ਮੈਂ ਮਾਡਰਨ ਕ੍ਰੌਪ ਕੇਅਰ ਕੈਮੀਕਲ ਤੋਂ ਬਲਜੀਤ ਸਿੰਘ ਬਰਾੜ ਐਮ ਡੀ। ਮੈਨੂੰ ਕਾਫੀ ਕਿਸਾਨ ਵੀਰਾਂ ਦੇ ਫੋਨ ਆਏ, ਰੋਜ਼ ਹੀ ਆਉਂਦੇ ਆ ਕਿ ਬਰਾੜ ਸਾਹਿਬ, ਕਣਕ ਤੇ ਵੀ ਵੀਡੀਓ ਪਾ ਕੇ ਬਣਾਓ, ਤੁਸੀਂ ਨਰਮੇ ਤੇ ਕਾਫੀ ਮਿਹਨਤ ਕੀਤੀ। ਤੇ ਜਿਹੜੇ ਕਿਸਾਨ ਵੀਰਾਂ ਨੂੰ ਅਸੀਂ ਨਰਮੇ ਤੇ ਮਿਲੇ ਸੀ, ਤਕਰੀਬਨ ਪਚਾਨਵੇਂ ਪਰਸੈਂਟ ਸਾਡੇ ਉਹ ਕਿਸਾਨ ਸਕਸੈਸ ਹੋਏ। ਚਲੋ ਰੇਟ ਮਾਰ ਗਿਆ ਤਾਂ ਸਾਰੀ ਦੁਨੀਆ ਦੇ ਨਾਲ ਹੈ। ਤਕਰੀਬਨ ਉਹ ਅੱਠ ਕੁਇੰਟਲ, ਨੌ ਕੁਇੰਟਲ, ਦਸ ਕੁਇੰਟਲ ਦੇ ਕਿਸਾਨ ਪਹੁੰਚੇ ਤੇ ਉਹਨਾਂ ਨੂੰ ਚੋਣੀ ਦੇ ਵੀ ਚੁਗਣ ਦੀ ਕੋਈ ਦਿੱਕਤ ਨਹੀਂ ਆਈ। ਤਕਰੀਬਨ ਉਹਨਾਂ ਦੇ ਚੋਣੀਆਂ ਨੇ ਚੁਗਿਆ, ਜਾਇਜ਼ ਰੇਟ ਤੇ ਚੁਗਿਆ। ਇਹ ਨਹੀਂ ਵੀ ਕਿਸਾਨਾਂ ਨੇ, ਕਈ ਕਹਿੰਦੇ ਸੀ ਅੱਧ ਤੇ ਚੁਕਾਉਣਾ ਪਿਆ, ਕੋਈ ਕਿਸਾਨ ਕਹਿੰਦਾ ਸਾਨੂੰ ਨਰਮਾ ਛੱਡਣਾ ਪਿਆ। ਦੋ ਚਾਰ ਪਰਸੈਂਟ ਕਿਸਾਨ ਆ ਜਿਹੜੇ ਤੇ ਸਾਥੋਂ ਪੂਰੀ ਪਹੁੰਚ ਨਹੀਂ ਹੋਈ, ਮਿਲੇ, ਸਾਥੋਂ ਦੁਬਾਰੇ ਜਾ ਕੇ ਗੇੜਾ ਨਹੀਂ ਵੱਜਿਆ, ਜਿਹਨਾਂ ਪਲਾਟਾਂ ਦੇ ਸਕਸੈਸ ਨਹੀਂ ਹੋਏ, ਪਰ ਉਹ ਕਿਸਾਨ ਅੱਜ ਵੀ ਸੰਤੁਸ਼ਟ ਹੈ। ਬਰਾੜ ਸਾਹਿਬ, ਤੁਹਾਡੀ ਕੋਈ ਕਮੀ ਨਹੀਂ, ਤੁਸੀਂ ਅਸੀਂ ਤੁਹਾਡੇ ਨਾਲ ਜੁੜਨ ਵਾਲੇ ਪਹਿਲਾਂ ਲੇਟ ਜੁੜੇ ਸੀ, ਪਰ ਉਹਨਾਂ ਦੇ ਕਿਸਾਨਾਂ ਦੀ ਡਿਮਾਂਡ ਤੇ ਅੱਜ ਅਸੀਂ ਫੀਲਡ 'ਚ ਖੜੇ ਹਾਂ ਕਣਕ ਦੇ। ਕਿਸਾਨ ਵੀਰੋ, ਜਿਹੜੀ ਕਣਕ ਤਕਰੀਬਨ ਤੁਹਾਡੀ ਪੰਜਾਹ ਦਿਨਾਂ ਦੀ ਹੋ ਗਈ ਹੈ। ਪਹਿਲੀ ਗੱਲ ਤਾਂ ਇਹ ਤੁਹਾਨੂੰ ਦੱਸਦਾ ਵੀ ਜਿਹੜੀਆਂ ਕਣਕਾਂ ਦੀਆਂ ਵੈਰਾਈਟੀਆਂ ਬੀਜੀਆਂ, ਉਹ ਜ਼ਿਆਦਾ ਜਾ ਕੇ ਦਿੱਲੀ ਯੂਨੀਵਰਸਿਟੀ ਦੀਆਂ ਬੀਜੀਆਂ, ਡੀ ਬੀ ਡਬਲਯੂ ਇੱਕ ਸੌ ਸਤਾਸੀ, ਡੀ ਬੀ ਡਬਲਯੂ ਦੋ ਸੌ ਬਾਈ, ਡੀ ਬੀ ਡਬਲਯੂ ਬਾਰਾਂ ਸੱਤਰ। ਜਿਹੜੀਆਂ ਵੈਰਾਈਟੀਆਂ ਦਾ ਕੱਦ ਸੌ ਸੈਂਟੀਮੀਟਰ ਤੋਂ ਉੱਪਰ ਹੈ, ਉਹਨਾਂ ਵੈਰਾਈਟੀਆਂ ਦੀ ਡਿੱਗਣ ਦੀ ਸਮੱਸਿਆ ਥੋੜ੍ਹੀ ਜ਼ਿਆਦਾ ਆਉਂਦੀ ਹੈ, ਕਿਉਂ ਇਹ ਵੈਰਾਈਟੀਆਂ ਦੀ ਈਲਡ ਸਮਰੱਥਾ ਦੇਣ ਦੀ ਜਿਹੜੇ ਡਾਕਟਰਾਂ ਦੀਆਂ ਵੈਰਾਈਟੀਆਂ ਕੱਢੀਆਂ ਗਿਆਨ ਇੰਦਰ ਪ੍ਰਤਾਪ ਜੀ ਨੇ, ਉਹਨੇ ਕਿਹਾ ਜੇ ਇਹਨਾਂ ਵੈਰਾਈਟੀਆਂ ਤੋਂ ਪੂਰਾ ਝਾੜ ਲੈਣਾ ਹੈ ਤਾਂ ਇਹਨੂੰ ਤੁਹਾਨੂੰ ਖਾਦ ਵੀ ਡੇਢ ਹੀ ਪਾਉਣੀ ਪੈਣੀ ਹੈ। ਬੜੇ ਕਿਸਾਨਾਂ ਨੇ ਅਸੀਂ ਉਹਨਾਂ ਨੇ ਵੀ ਅੱਸੀ ਕਿਲੋ ਤੱਕ ਰਿਕਮੈਂਡ ਕੀਤੀ ਹੈ ਵੀ ਜਿੰਨੇ ਮਣ ਤੁਸੀਂ ਕਿੱਲੇ ਦੀ ਕਣਕ ਕੱਢਣੀ ਹੈ, ਉਹਨੇ ਡੀ ਏ ਪੀ ਤੁਸੀਂ ਖੇਤ 'ਚ ਪਾਈ। ਅਸੀਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਹ ਆਧਾਰ ਤੇ ਬੜੇ ਕਿਸਾਨਾਂ ਨੇ ਪਝੱਤਰ, ਸੱਤਰ, ਅੱਸੀ ਕਿਲੋ ਡੀ ਏ ਪੀ ਤੱਕ ਪਾਈ ਹੈ, ਪੰਜਾਹ ਤਾਂ ਆਮ ਕਿਸਾਨਾਂ ਨੇ ਪਾਈ ਹੈ। ਤੇ ਜਿਹੜੇ ਕਿਸਾਨ ਵੀਰੋ ਪੰਜਾਹ ਕਿਲੋ ਅੱਸੀ ਕਿਲੋ ਡੀ ਏ ਪੀ ਹੋ ਗਈ ਤੇ ਇਹ ਵੈਰਾਈਟੀਆਂ 'ਚ ਜੇ ਤੁਸੀਂ ਝਾੜ ਪੰਜਾਹ ਕੁ ਮਣ ਲੈਣਾ ਤਾਂ ਤਕਰੀਬਨ ਭਾਵੇਂ ਤੁਸੀਂ ਦੋ ਬੋਰੀਆਂ ਯੂਰੀਆ, ਪਰ ਉਹਨਾਂ ਡਾਕਟਰਾਂ ਦੀ ਰਿਕਮੈਂਡੇਸ਼ਨ ਇਹਨੂੰ ਬੋਰੀਆਂ ਵੀ ਸਾਢੇ ਤਿੰਨ ਚਾਰ ਤੱਕ ਯੂਰੀਆ ਪੈ ਸਕਦੀਆਂ। ਇੱਕ ਤਾਂ ਪਰਾਲੀ ਖੇਤਾਂ 'ਚ ਪਰਾਲੀ ਗਾਲਣ ਵਾਸਤੇ ਇੱਕ ਬੋਰੀ ਤਾਂ ਮੇਰਾ ਖਿਆਲ ਖਾ ਜਾਂਦੀ ਹੋਊਗੀ। ਤੇ ਇਹਦੇ ਵਾਸਤੇ ਜਦੋਂ ਇਹਨੂੰ ਤਿੰਨ ਚਾਰ ਬੋਰੀਆਂ ਯੂਰੀਆ ਪੈ ਗਈਆਂ, ਅੱਸੀ ਕਿਲੋ ਡੀ ਏ ਪੀ ਪੈ ਗਈ, ਤੇ ਫੇਰ ਕਣਕ ਨੇ ਮੱਲੋ ਮੱਲੀ ਹਾਈਟ ਵੱਧ ਕਰ ਜਾਣੀ ਹੈ। ਜੇ ਕਣਕ ਇੱਕ ਸੌ ਚਾਰ ਸੈਂਟੀਮੀਟਰ ਤੋਂ ਇੱਕ ਸੌ ਚਾਰ, ਪੰਜ, ਛੇ ਸੈਂਟੀਮੀਟਰ ਕੱਦ ਕਰ ਗਈ ਤਾਂ ਦਾਣੇ ਵੀ ਜਦੋਂ ਇੰਨਾ ਮਟੀਰੀਅਲ ਪਾਇਆ ਉਹਦੇ ਦਾਣੇ ਵੀ ਭਰਵੇਂ ਹੋਣਗੇ, ਮੋਟੇ ਹੋਣਗੇ। ਤੇ ਉਹ ਜਦੋਂ ਕਿਤੇ ਪਿੱਛੋਂ ਆ ਕੇ ਪਾਣੀ ਲੱਗਿਆ, ਮਾੜੀ ਜਿਹੀ ਵੀ ਹਵਾ ਲੱਗੀ, ਤਕਰੀਬਨ ਲਾਸਟ ਈਅਰ ਤਾਂ ਝਗੇੜਾ ਆ ਗਿਆ ਸੀ, ਬੜਾ ਨੁਕਸਾਨ ਹੋਇਆ। ਜਿੱਥੇ ਅਸੀਂ ਲਾਸਟ ਈਅਰ ਆਪਦੀ ਸਪਰੇਅ ਕਰਾਈ ਸੀ, ਉਹੀ ਮੈਂ ਤੁਹਾਨੂੰ ਦੱਸੂਗਾ, ਉਹ ਤਕਰੀਬਨ ਪਚਾਨਵੇਂ ਪਰਸੈਂਟ ਖੇਤ ਡਿੱਗਣ ਤੋਂ ਕੰਟਰੋਲ ਰਹੇ। ਤੇ ਕਿਸਾਨ ਵੀਰੋ, ਅੱਜ ਮੁੱਢਲੀ ਅਵਸਥਾ ਹੈ, ਜਿਹੜੇ ਕਿਸਾਨਾਂ ਦੀ ਕਣਕ ਤੰਦਰੁਸਤ ਚੱਲ ਰਹੀ ਹੈ, ਕੋਈ ਪੀਲੀ ਨਹੀਂ, ਹੋਰ ਨਹੀਂ, ਉਹਦੇ ਤੇ ਕੋਈ ਜੇ ਤੁਸੀਂ ਵਾਧੂ ਸਪਰੇਅ ਨਹੀਂ ਕਰਨੀ ਤਾਂ ਕੋਈ ਖਰਚਾ ਨਾ ਕਰੋ। ਜਿਹੜੇ ਕਿਸਾਨਾਂ ਦੇ ਪਾਣੀ ਭਰ ਕੇ ਲੱਗ ਜਾਂਦੇ ਆ, ਕਿਆਰੇ ਵੱਡੇ ਆ, ਦੋ ਦੋ ਕਿੱਲਿਆਂ ਦੇ ਕਿਆਰੇ ਪਾ ਦਿੰਦੇ ਆ, ਕਣਕ ਦਬ ਗਈ, ਉੱਥੇ ਤੁਸੀਂ ਮੈਗਨੀਜ਼ ਤਕਰੀਬਨ ਡੇਢ ਸੌ ਲੀਟਰ ਪਾਣੀ ਪਾਓ, ਇੱਕ ਕਿਲੋ ਮੈਗਨੀਜ਼ ਤੇ ਚਾਰ ਸੌ ਐਮ ਐਲ ਸਾਡਾ ਜੋਸ ਆਉਂਦਾ ਹੈ ਤੇ ਨੈਨੋ ਯੂਰੀਆ ਪਾ ਲਓ ਢਾਈ ਸੌ ਐਮ ਐਲ ਜੇ ਲੋਕਾਂ ਦੇ ਘਰੇ ਪਈ ਹੈ, ਤੇ ਨਹੀਂ ਡੇਢ ਦੋ ਕਿਲੋ ਯੂਰੀਆ ਪਾ ਕੇ ਉਹ ਤੇ ਦੋ ਸਪਰੇਆਂ ਕਰੋ। ਕਣਕ ਦਾ ਮੁੱਢਲਾ ਵਾਧਾ ਹੀ ਪੰਜਾਹ ਦਿਨਾਂ ਤੱਕ ਹੀ ਟਿਲਰਿੰਗ ਚਾਹੀਦੀ ਹੈ। ਜੇ ਪੰਜਾਹ ਦਿਨਾਂ ਚਾਲੀ ਦਿਨਾਂ ਤੱਕ ਤੁਹਾਡੇ ਖੇਤ ਦਾ ਓੜਾ ਐ ਖੜਾ ਤੇ ਪੰਜ ਕਰਮਾਂ ਤੱਕ ਦੀਦਾ ਤਾਂ ਤੁਹਾਡਾ ਲਾਂਘਾ ਨਹੀਂ ਆਉਣਾ। ਜਦੋਂ ਤੁਸੀਂ ਖੇਤ 'ਚ ਖੜੇ ਹੋ, ਆਹ ਕਣਕ ਦਾ ਬਹੁਤ ਵਧੀਆ ਫਟਾਰਾ ਹੈ। ਮੇਰਾ ਖਿਆਲ ਦੋ ਕਰਮਾਂ ਤੇ ਵੀ ਕਿਤੇ ਕੋੜਾ ਨਹੀਂ ਦੀਦਾ, ਪੂਰਾ ਭਰਮਾ ਖੇਤ ਆ ਕਿਸਾਨ ਦਾ, ਚੰਗੀ ਮਿਹਨਤ ਕੀਤੀ ਹੋਣੀ ਹੈ। ਤੇ ਇਹਦੇ ਕਰਕੇ ਕਿਸਾਨ ਵੀਰੋ ਇਹਦੇ ਤੇ ਸਪਰੇਅ ਆ ਜਿਹੜੇ ਡਾਕਟਰ ਦੀਆਂ ਵੈਰਾਈਟੀਆਂ ਗਿਆਨਿੰਦਰ ਪ੍ਰਤਾਪ ਦੀਆਂ, ਉਹਨਾਂ ਨੇ ਕਿਹਾ ਵੀ ਇੱਕ ਪੰਜਾਹ ਤੋਂ ਪੰਤਾਲੀ ਤੋਂ ਪੰਜਾਹ ਦਿਨਾਂ ਤੇ ਜਿਹੜਾ ਟੈਕਨੀਕਲ ਆ ਸਾਡਾ ਬ੍ਰਾਂਡ ਆਉਂਦਾ ਕ੍ਰਿਸ਼ਮਾ, ਤੇ ਟੈਬੂਕੋਨਾਜ਼ੋਲ ਤੇ ਸਾਡਾ ਬ੍ਰਾਂਡ ਆਉਂਦਾ ਕਵਚ, ਸੌ ਐਮ ਐਲ ਕਵਚ ਤੇ ਦੋ ਸੌ ਐਮ ਐਲ ਕ੍ਰਿਸ਼ਮਾ, ਇਹ ਤੇ ਪਾ ਕੇ ਤੁਸੀਂ ਸਪਰੇਅ ਕਰੋ। ਜਿਹੜੇ ਕਿਸਾਨਾਂ ਨੇ ਹੋਰ ਕਰ ਰਹੇ ਆ ਜਾਂ ਪਿਛਲੇ ਸਾਲ ਕਰ ਰਹੇ ਆ, ਉਹ ਤਾਂ ਆਮ ਦਵਾਈ ਦੇ ਵਿੱਚ ਪਾ ਕੇ ਵੀ ਕਰ ਦਿੰਦੇ ਆ, ਉਹਦੇ ਬਰਾੜ ਸਾਹਿਬ ਕੋਈ ਫਰਕ ਨਹੀਂ ਪੈਂਦਾ, ਰਿਜ਼ਲਟ ਬਹੁਤ ਵਧੀਆ ਆਉਂਦਾ। ਪਰ ਤੁਸੀਂ ਜੇ ਇਕੱਲੀ ਕਰ ਲਓ ਤਾਂ ਉਦੋਂ ਵੀ ਵਧੀਆ ਰਿਜ਼ਲਟ ਆ ਸਕਦਾ। ਇੱਕ ਸਪਰੇਅ ਨਾ ਇੱਕ ਝੰਡਾ ਪੱਤਾ ਵੇਲੇ ਜਦੋਂ ਕਣਕ ਅੱਸੀ ਤੋਂ ਪਚਾਸੀ ਦਿਨਾਂ ਦੀ ਹੋ ਜਾਂਦੀ ਹੈ, ਉਦੋਂ ਵੀ ਇੱਕ ਕਵਚ ਦੀ ਫੰਗੀਸਾਈਡ ਹੈ ਸਾਡਾ ਬ੍ਰਾਂਡ ਆਉਂਦਾ ਟੈਬਾਕੋਨਾਜ਼ੋਲ, ਤੇ ਇੱਕ ਕ੍ਰਿਸ਼ਮਾ, ਉਹ ਦੋ ਸਪਰੇਆਂ ਜੇ ਤੁਸੀਂ ਕਰ ਲਈਆਂ, ਤੁਹਾਡਾ ਜਿਹੜਾ ਕਣਕ ਦਾ ਝਾੜ ਹੈ ਉਹ ਡਾਕਟਰਾਂ ਦੇ ਮੁਤਾਬਕ ਖਰਚਾ ਜਿੰਨਾ ਤੁਸੀਂ ਕੀਤਾ ਹੋ ਸਕਦਾ ਜਿਹੜਾ ਇਕੱਲਾ ਇਹਨਾਂ ਦਵਾਈਆਂ ਦੇ ਕੀਤਾ ਉਦੋਂ ਚਾਰ ਗੁਣਾ ਵੀ ਜ਼ਿਆਦਾ ਵੱਧ ਜੇ ਤੇ ਕਣਕ ਡਿੱਗਣ ਤੋਂ ਜ਼ਿਆਦਾ ਬਚੂਗੀ। ਤੇ ਉਦੋਂ ਬਾਅਦ ਜੇ ਡਾਕਟਰਾਂ ਨੇ ਰਿਕਮੈਂਡੇਸ਼ਨ ਕੀਤਾ ਜੇ ਟੈਂਪਰੇਚਰ ਪਿਛਲੇ ਪਕਾ ਵੇਲੇ ਜ਼ਿਆਦਾ ਹੋ ਜਾਂਦਾ ਤੇ ਉੱਚੇ ਟੈਂਪਰੇਚਰ ਨੂੰ ਸਹਾਰਨ ਵਾਸਤੇ ਕਿਸਾਨ ਜ਼ੀਰੋ ਤੇਰਾਂ ਜ਼ੀਰੋ ਪੰਤਾਲੀ ਦੋ ਕਿਲੋ ਸੌ ਲੀਟਰ ਪਾਣੀ 'ਚ ਪਾ ਕੇ, ਸਾਡਾ ਜ਼ੀਰੋ ਜ਼ੀਰੋ ਪੰਜਾਹ ਵੀ ਆਉਂਦਾ, ਜ਼ੀਰੋ ਬਵੰਜਾ ਚੌਂਤੀ ਵੀ ਆਉਂਦਾ ਤੇ ਤੇਰਾਂ ਜ਼ੀਰੋ ਪੰਤਾਲੀ ਵੀ ਆਉਂਦਾ। ਉਹ ਸਪਰੇਅ ਵੀ ਤੁਸੀਂ ਇਹਦੇ ਵਿੱਚ ਪਾ ਕੇ ਕਰ ਸਕਦੇ ਹੋ। ਉਸ ਟਾਈਮ ਉਹੀ ਟਾਈਮ ਗੋਭੇ ਦਾ ਹੁੰਦਾ ਤੇ ਉਹੀ ਟਾਈਮ ਇਹਨਾਂ ਦਾ ਹੁੰਦਾ, ਵਾਰੀ ਵਾਰੀ ਲੇਬਰ ਕਰਨੀ ਔਖੀ ਹੈ। ਤੇਲੇ ਵਾਲੀ ਦਵਾਈ ਦਾ ਧਿਆਨ ਰੱਖਣਾ, ਜੇ ਤੁਹਾਡੇ ਕਣਕ ਨੂੰ ਤੇਲਾ ਆਉਂਦਾ, ਟੈਂਪਰੇਚਰ 'ਚ ਉਹ ਹੋ ਗਿਆ ਉੱਚਾ, ਤਾਂ ਤੇਲੇ ਵਾਲੀ ਦਵਾ ਪਾ ਲੈਣੀ ਹੈ, ਏ ਵਨ ਦੇ ਨਾਂ ਤੇ ਸਾਡਾ ਪ੍ਰੋਡਕਟ ਹੈ। ਤੇ ਜੇ ਨਾ ਤੇਲਾ ਹੋਵੇ, ਖੇਤ ਤੁਸੀਂ ਆਪਦਾ ਵੇਖਣਾ, ਫਿਰ ਨਹੀਂ ਪਾਉਣੀ। ਐਵੇਂ ਸੁੰਡੀ, ਸੈਨਿਕ ਸੁੰਡੀ ਵੀ ਆ ਜਾਂਦੀ ਹੈ, ਦੂਜੀ ਸੁੰਡੀ ਵੀ ਆ ਜਾਂਦੀ ਹੈ। ਉਸ ਟਾਈਮ ਜੇ ਕਿਤੇ ਕਣਕ ਨੂੰ ਸੁੰਡੀ ਹੋਵੇ, ਖੇਤ 'ਚ ਹਰ ਰੋਜ਼ ਗੇੜਾ ਮਾਰੋ, ਤੁਹਾਨੂੰ ਥੱਲੇ ਵੀ ਉਹਦੀਆਂ ਮੀਂਗਣਾਂ ਦਿਖ ਜਾਣੀਆਂ ਤੇ ਥੱਲੇ ਕਚਰਾ ਦਿਖ ਜੂ। ਫਿਰ ਸਾਡੀ ਕਰੋਮਾ ਦੇ ਨਾਂ ਤੇ ਦਵਾਈ ਆਉਂਦੀ ਹੈ, ਯੂਨੀਵਰਸਿਟੀ ਵੱਲੋਂ ਰਿਕਮੈਂਡ ਵੀ ਹੈ ਟੈਕਨੀਕਲ ਉਹ, ਤਾਂ ਫਿਰ ਉਹਦੀ ਸਪਰੇਅ ਕਰ ਸਕਦੇ ਹੋ। ਜੇ ਸੁੰਡੀ ਨਹੀਂ ਆਉਂਦੀ, ਤੇਲਾ ਨਹੀਂ ਆਉਂਦਾ, ਫਿਰ ਤੁਹਾਨੂੰ ਇਹਨਾਂ ਦਵਾਈਆਂ ਤੇ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਜਿਹੜੀ ਜਿਵੇਂ ਸਾਡੀ ਗੋਲਡ ਐਮ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਜ਼ੀਰੋ ਬਵੰਜਾ, ਇਹ ਦੋ ਸਪਰੇਆਂ ਤੁਹਾਨੂੰ ਕਣਕ ਤੇ ਸੌ ਐਮ ਐਲ ਜ਼ਿੰਕ, ਖਾਸ ਕਰਕੇ ਜਿਹੜੇ ਕਿਸਾਨ ਵੀਰੋ ਤੁਸੀਂ ਖਾਣੀ ਹੈ, ਘਰੇ ਰੱਖਣੀ ਹੈ। ਜਿਹੜਾ ਸਾਡਾ ਅੱਜ ਭੋਜਨ ਆ ਉਹ ਫੋਕਾ ਹੋ ਰਿਹਾ, ਜ਼ਮੀਨਾਂ ਦੀ ਉਪਜ ਸ਼ਕਤੀ ਘਟਦੀ ਰਹੀ ਹੈ। ਪੌਦੇ ਨੂੰ ਇਕੱਲੀ ਫਾਸਫੋਰਸ ਤੇ ਯੂਰੀਆ ਨਾਲ ਪੂਰੇ ਤੱਤ ਨਹੀਂ ਹੁੰਦੇ, ਜਿਹੜੇ ਸਾਡੇ ਖੁਰਾਕੀ ਤੱਤ ਹੈ ਜ਼ਿੰਕ, ਮੈਗਨੀਸ਼ੀਅਮ, ਪੋਟਾਸ਼ ਸਾਰਾ ਕੁਝ ਚਾਹੀਦਾ। ਤੇ ਉਹਦੇ 'ਚ ਪੋਟਾਸ਼ੀਅਮ ਹੈ ਤੇ ਜ਼ਿੰਕ ਦੋਨੇ ਪੌਦੇ ਨੂੰ ਜੇ ਦਾਣਾ ਬਣਨ ਵੇਲੇ, ਦੁੱਧ ਦਾ ਬਣਨ ਵੇਲੇ ਤੁਸੀਂ ਇਹਦੀਆਂ ਦੋ ਸਪਰੇਆਂ ਕਰ ਦੋਗੇ ਤਾਂ ਤੁਹਾਡੀ ਯੀਲਡ ਬਹੁਤ ਵਧੀਆ ਆ ਜਾ ਸਕਦੀ ਹੈ। ਅਗਲੀ ਵੀਡੀਓ ਫਿਰ ਅਸੀਂ ਕਿਸਾਨ ਨੂੰ ਕਣਕ ਵਾਸਤੇ ਪਾਵਾਂਗੇ। ਅੱਜ ਦੀ ਸਪਰੇਅ ਖਾਸ ਕਰਕੇ ਮੈਂ ਇਸੇ ਵਾਸਤੇ ਪਾਈ ਹੈ ਕਿਸਾਨ ਵੀਰੋ, ਕ੍ਰਿਸ਼ਮਾ ਦਾ ਟਾਈਮ ਜਿੱਥੇ ਇੱਕ ਸੌ ਸਤਾਸੀ, ਦੋ ਸੌ ਬਾਈ, ਬਾਰਾਂ ਸੱਤਰ ਬੀਜੀ ਹੈ, ਉਹ ਕਿਸਾਨਾਂ ਦਾ ਖਾਸ ਕਰਕੇ ਕਰਨੀ ਚਾਹੀਦੀ ਹੈ। ਜਿਹੜੀਆਂ ਕਣਕਾਂ ਦਾ ਕੱਦ ਨੱਬੇ ਨੱਬੇ ਤੋਂ ਪਚਾਨਵੇਂ ਛਿਆਨਵੇਂ ਸੈਂਟੀਮੀਟਰ ਹੈ, ਉਹ ਕਿਸਾਨ ਵੀਰ ਨਾ ਵੀ ਕਰਨ ਕਿ ਉਹ ਪਹਿਲੇ ਘੱਟ ਡਿੱਗਦੀਆਂ। ਤੇ ਇੱਕ ਸੌ ਸਤਾਸੀ ਦਾ ਤਾਂ ਸਭ ਤੋਂ ਵੱਡੀ ਸਮੱਸਿਆ, ਝਾੜ 'ਚ ਕੋਈ ਕਮੀ ਨਹੀਂ, ਇਹ ਡਿੱਗ ਹੀ ਪੈਂਦੀ ਹੈ। ਉਦੋਂ ਬਾਅਦ ਜਦੋਂ ਕਣਕ ਡਿੱਗ ਪਏ ਤੁਹਾਡਾ ਝਾੜ ਵੀ, ਝੋਨਾ ਤੇ ਕਣਕ ਜੇ ਤੁਹਾਡੇ ਡਿੱਗ ਪੈਣ, ਇਹਦਾ ਝਾੜ ਤੁਹਾਡਾ ਹੋ ਸਕਦਾ ਪੰਜ ਮਣ ਤੋਂ ਲਾ ਕੇ ਦਸ ਮਣ ਤੱਕ ਵੀ ਤੁਹਾਡੇ ਪੱਲੇ ਨਾ ਪਵੇ, ਘੱਟ ਘੱਟ ਨਿਕਲੇ ਤੇ ਕਮਾਇਣ ਵਾਲੇ ਨੇ ਵੀ ਆਪਦਾ ਜਿਹੜਾ ਰੇਟ ਆ ਡੂਢਾ ਕਰ ਲੈਣਾ। ਤੇ ਜਿਹੜੀ ਤੂੜੀ ਬਣਾਉਂਗੇ ਉਹਦੇ 'ਚ ਰੇਤਾ ਹੀ ਆਉਣਾ, ਤੂੜੀ ਪਿਓਰ ਆਉਣੀ ਨਹੀਂ। ਡਿੱਗਣ ਤੋਂ ਤਕਰੀਬਨ ਡਾਕਟਰਾਂ ਦੀ ਰਿਕਮੈਂਡੇਸ਼ਨ ਨਾਲ ਕਾਫੀ ਮਦਦ ਮਿਲ ਜਾਂਦੀ ਹੈ। ਇਹਦੇ 'ਚ ਨੱਬੇ ਪੈਸੇ ਘੱਟ ਡਿੱਗਦੀ ਹੈ। ਕੋਈ ਵਿਰਲੀ ਦਊਗੀ ਜਿੱਥੇ ਯੂਰੀਆ ਵੱਧ ਪਾਈ ਗਈ, ਬੰਦੇ ਨੇ ਦੂਰੀ ਯਾਰ ਯੂਰੀਆ ਪਾਤੀ ਜਾਂ ਝੋਂਗਾ ਲੈ ਕੇ ਲੰਘ ਗਿਆ, ਉਹ ਉਹ ਬੰਤਾ ਡਿੱਗਣੀਆਂ, ਐ ਨਹੀਂ ਵੀ ਤੁਹਾਡਾ ਖੇਤ ਐ ਡਿੱਗ ਪਊਗਾ। Thank you.